ਫਗਵਾੜਾ ਪੁਲਿਸ ਨੇ ਇੱਕ ਵਿਅਕਤੀ ਨੂੰ ਇੱਕ ਨਾਜਾਇਜ਼ ਪਿਸਟਲ ਅਤੇ ਦੋ ਜਿੰਦਾ ਰੌਂਦ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਬੀਤੇ ਦਿਨੀ ਥਾਣਾ ਰਾਵਲਪਿੰਡੀ ਦੀ ਪੁਲਿਸ ਵੱਲੋਂ ਦੋਸ਼ੀ ਪ੍ਰਭਜੋਤ ਸਿੰਘ ਉਰਫ ਬਿੱਲਾ ਪੁੱਤਰ ਪਰਮਜੀਤ ਸਿੰਘ ਵਾਸੀ ਰਾਮਪੁਰ ਖਲਿਆਣ ਨੂੰ ਦੋ ਪਿਸਟਲਾਂ ਸਮੇਤ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਦੋਸ਼ੀ ਪਾਸੋਂ ਕੀਤੀ ਪੁੱਛਗਿੱਛ ਤੋਂ ਬਾਅਦ ਇਸ ਮਾਮਲੇ ਵਿੱਚ ਕੁਲਭੂਸ਼ਣ ਸੋਨੀ ਉਰਫ ਬਿੰਨੀ ਸੋਨੀ ਪੁੱਤਰ ਵਿਪਨ ਸੋਨੀ ਵਾਸੀ ਲਾਮਿਆ ਮੁਹੱਲਾ ਸਰਾਫਾ ਬਾਜ਼ਾਰ ਫਗਵਾੜਾ ਨੂੰ ਨਾਮਜ਼ਦ ਕੀਤਾ ਸੀ। ਇਸ ਦੌਰਾਨ ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਦੀ ਨਿਗਰਾਨੀ ਹੇਠ ਸੀਆਈਏ ਸਟਾਫ ਦੀ ਪੁਲਿਸ ਨੇ ਇਸ ਦੋਸ਼ੀ ਨੂੰ ਪੁਰਾਣੀ ਤਹਿਸੀਲ ਵਿਖੇ ਸਥਿਤ ਇੱਕ ਸੁਨਿਆਰੇ ਦੀ ਦੁਕਾਨ ਤੋਂ ਕਾਬੂ ਕੀਤਾ, ਜਿਸ ਪਾਸੋਂ ਪੁਲਿਸ ਨੇ ਇੱਕ ਨਾਜਾਇਜ਼ ਪਿਸਟਲ ਅਤੇ ਦੋ ਜਿੰਦਾ ਰੌਂਦ ਵੀ ਬਰਾਮਦ ਕੀਤੇ। ਫਿਲਹਾਲ ਪੁਲਿਸ ਨੇ ਉਕਤ ਦੋਸ਼ੀ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਮਾਨਯੋਗ D G P Punjab, S S P Kapurthala madam Vatsala Gupta I P S, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਅ, ਜੋ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਸਬ ਡਿਵੀਜ਼ਨ ਫਗਵਾੜਾ ਵੱਲੋਂ ਜੋ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਹੀ ਲੜੀ ਦੇ ਵਿੱਚ ਸਾਡੀ ਸੀਆਈਏ ਸਟਾਫ ਨੂੰ ਇੱਕ ਅੱਛੀ ਸਫਲਤਾ ਮਿਲੀ ਹੈ। ਅ, ਇਹਦੇ ਵਿੱਚ ਜੀ ਤੁਹਾਨੂੰ ਯਾਦ ਹੋਣਾ, ਅਸੀਂ ਐਫ ਆਈ ਆਰ ਨੰਬਰ ਛਿਆਲੀ ਚਾਰ ਅਗਸਤ ਨੂੰ ਆਰਮਜ਼ ਐਕਟ ਦੇ ਵਿੱਚ ਦਰਜ ਕੀਤੀ ਸੀ, ਜਿਹਦੇ ਵਿੱਚ ਇੱਕ ਲੜਕਾ ਬਿੱਲਾ ਕਲਿਆਣ ਹੈ ਔਰ ਉਹਦੇ ਕੋਲੋਂ ਦੋ ਵੈਪਨ ਬਰਾਮਦ ਹੋਏ ਹੋਏ ਸੀਗੇ। ਉਹਦੀ ਹੀ ਅਸੀਂ ਫਾਰਵਰਡ ਲਿੰਕੇਜਸ, ਉਹਦੇ ਜਿਹੜਾ ਗਰੁੱਪ ਹੈ, ਉਹਦੇ ਸਾਰੇ ਸਾਥੀਆਂ ਦੇ ਜਦੋਂ ਅਸੀਂ ਇਨਵੈਸਟੀਗੇਸ਼ਨ 'ਚ ਐਕਸਪਲੋਰ ਕੀਤਾ ਤਾਂ ਉਹਦੇ 'ਚ ਇੱਕ ਮੁੰਡਾ ਜਿਹੜਾ ਹੈਗਾ ਹੈ, ਅ, ਜਿਸਦਾ ਨਾਮ ਕੁਲਭੂਸ਼ਣ ਸੋਨੀ ਉਰਫ ਵਿੰਨੀ ਸੋਨੀ, ਇਹ ਲਾਵਿਆਂ ਮੁਹੱਲਾ ਦਾ ਰਹਿਣ ਵਾਲਾ ਹੈ ਤੇ ਸਾਨੂੰ ਇਹ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿ ਇਹਦੇ ਕੋਲ ਵੀ ਇੱਕ ਵੈਪਨ ਹੈ, ਜਿਹੜਾ ਕਿ ਇਹ ਜਿਹੜੇ ਗਰੁੱਪ ਹੈ, ਇਹ ਆਪਸ ਦੇ ਵਿੱਚ ਸਾਰੇ ਦੋਸਤ ਨੇ ਔਰ ਜਦੋਂ ਵੀ ਕੋਈ ਕਿਤੇ ਵਾਰਦਾਤ ਕਰਨੀ ਹੈ ਜਾਂ ਕਿੱਦਾਂ ਹੈ ਤਾਂ ਇਹ ਸ਼ੇਅਰ ਕਰਦੇ ਨੇ ਵੈਪਨ, ਔਰ ਇੱਕ ਇਲੀਗਲ ਵੈਪਨ ਇਹਦੀ ਪੋਜੈਸ਼ਨ ਦੇ ਵਿੱਚ ਹੈ ਜੋ ਵਿੰਨੀ ਸੋਨੀ ਦੀ ਪੋਜੈਸ਼ਨ 'ਚ ਹੈ। ਅ, ਇਹਦੇ ਵਿੱਚ ਬਾਰਾਂ ਤਰੀਕ ਨੂੰ ਇੰਚਾਰਜ ਸੀਆਈਏ ਦੀ ਟੀਮ ਨੇ ਇਸ ਅ, ਦੋਸ਼ੀ ਨੂੰ ਅਰੈਸਟ ਕੀਤਾ ਤਹਿਸੀਲ ਅ, ਪੁਰਾਣੀ ਤਹਿਸੀਲ ਕੋਲੋਂ, ਅ, ਕਰਵਲ ਜਿਊਲਰਸ ਦੇ ਏਰੀਆ 'ਚ ਉੱਥੇ ਘੁੰਮ ਰਿਹਾ ਸੀਗਾ ਤਾਂ ਉਹਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ ਔਰ ਇਹਦੇ ਇੰਕਸ਼ਾਫ ਦੇ ਉੱਪਰ ਹੀ, ਇਹਦੇ ਡਿਸਕਲੋਜ਼ਰ ਦੇ ਉੱਪਰ ਇੱਕ ਬੱਤੀ ਬੋਰ ਦਾ ਪਿਸਟਲ ਜਿਹੜਾ ਕਿ ਇਲੀਗਲ ਹੈ ਔਰ ਨਾਲ ਦੋ ਰੌਂਦ ਨੇ, ਉਹ ਰਿਕਵਰ ਕੀਤੇ ਗਏ ਨੇ। ਤੇ ਇਹਦਾ ਹੁਣ ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ ਉਹਦੇ ਵਿੱਚ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਲਿਆ ਗਿਆ ਹੈ ਔਰ ਦੌਰਾਨੇ ਰਿਮਾਂਡ ਇਹ ਤੋਂ ਸਾਰਾ ਇਹਨੇ ਕਿੱਥੋਂ ਲਿਆ, ਕਿਹੜੀ ਵਾਰਦਾਤ ਹੋਰ ਅਗਰ ਇਸਨੇ ਕੀਤੀ ਇਸ ਵੈਪਨ ਦੇ ਨਾਲ, ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਤੋਂ ਪੁੱਛਗਿੱਛ ਕਰਾਂਗੇ।
ਕੀ ਮੈਮ, ਇੱਥੇ ਪਹਿਲਾਂ ਹੀ ਪਰਚਾ?
ਪ੍ਰਭਜੋਤ ਬਿੱਲਾ ਨੇ
ਮੈਮ, ਇੱਥੇ ਪਹਿਲਾਂ ਇੱਥੇ ਪਹਿਲਾਂ ਵੀ ਕੋਈ ਹੈ ਪਰਚਾ?
ਪਹਿਲਾਂ ਵੀ ਕੋਈ ਹੈਗਾ ਇਹ 'ਤੇ?
ਅ, ਹਜੇ ਫਿਲਹਾਲ ਸਾਨੂੰ ਅ, ਅ, ਨਹੀਂ ਹਜੇ ਮਿਲਿਆ, ਬਟ ਇਨਵੈਸਟੀਗੇਸ਼ਨ ਦੇ ਵਿੱਚ ਸਾਰੀ ਡਿਟੇਲ ਦੇ ਵਿੱਚ ਅਸੀਂ ਤੱਥ ਸਾਹਮਣੇ ਲੈ ਕੇ ਆਵਾਂਗੇ।
ਪ੍ਰਭਜੋਤ ਬਿੱਲਾ ਨੂੰ ਜਦੋਂ ਅ, ਪੁੱਛਗਿੱਛ ਕੀਤੀ ਗਈ ਤਾਂ ਉਹਨੇ ਇਹਦਾ ਨਾਮ ਲਿਆ ਕਿ ਉਹਨੇ ਕੁਝ ਵਾਰਦਾਤਾਂ ਜਾਂ ਇਹਦੇ ਨਾਲ ਰਲ ਕੇ ਜਾਂ ਕਿਸੇ ਨਾਲ ਰਲ ਕੇ ਕੋਈ ਵਾਰਦਾਤਾਂ ਕਰਨੀਆਂ ਵੀ ਮੰਨੀਆਂ ਜੀ ਪੁੱਛਗਿੱਛ ਵਿੱਚ?
ਜਿਹੜੀ ਅ, ਬਿੱਲੇ ਦੀ ਪੁੱਛਗਿੱਛ ਦੇ ਵਿੱਚ ਆਇਆ ਸੀ ਵੀ ਜਦੋਂ ਵੀ ਉਹ ਕਿਤੇ ਇਹਨਾਂ ਦਾ ਲੜਾਈ ਝਗੜਾ ਹੁੰਦਾ ਸੀਗਾ, because ਇਹ ਇਹ ਉਹੀ ਗੈਂਗ ਹੈ ਜਿਨ੍ਹਾਂ ਨੇ, ਤੁਹਾਨੂੰ ਯਾਦ ਹੋਣਾ, ਬਰਿਸਤਾ ਦੇ ਬਾਹਰ ਇੱਕ ਫਾਇਰਿੰਗ ਵੀ ਹੋਈ ਸੀਗੀ, ਉਹਦੇ ਵਿੱਚ ਵੀ ਸਾਰੇ ਇਕੱਠੇ ਸੀਗੇ ਤੇ ਇਹ ਉਦੋਂ ਵੀ ਉਹਨਾਂ ਦੇ ਨਾਲ ਸੀਗਾ।
ਫਾਇਰਿੰਗ।
ਸੋ ਅਸੀਂ ਉਸ ਟਾਈਮ ਇਹਦੀ ਨਾਮ ਉਜਾਗਰ ਨਹੀਂ ਹੋਇਆ ਸੀਗਾ ਤੇ ਬਿੱਲੇ ਦੀ ਪੁੱਛਗਿੱਛ ਦੇ ਵਿੱਚ ਇਹ ਆ ਗਿਆ। ਅਸੀਂ ਉਹ ਇਨਵੈਸਟੀਗੇਸ਼ਨ ਵੀ ਅੱਗੇ ਪ੍ਰੋਸੀਡ ਕਰਾਂਗੇ, ਬਟ ਇਹ ਸਾਰੀ ਚੀਜ਼ਾਂ ਇਹਦੇ ਤੋਂ ਵੀ ਕੰਟਰਾ ਐਨਕਾਊਂਟਰ ਚੈੱਕ ਕੀਤਾ ਜਾਏਗਾ ਦੌਰਾਨੇ ਤਫਤੀਸ਼ ਤੇ ਜੋ ਵੀ ਸੱਚਾਈ ਸਾਹਮਣੇ ਆਏਗੀ, ਉਹਦੇ ਅ, ਨਾਲ ਪ੍ਰੋਸੀਡ ਕੀਤਾ ਜਾਏਗਾ।